ਤੇਰੇ ਵੀ ਭਾਈ ਅਸੀਂ ਸੰਤੋਖੇ ਫੈਨਾ ਸਾਡਾ ਭਾਈ ਆ ਵੱਡਾ ਤੈਨੂੰ ਹੀ ਬਹੁਤ ਜ਼ਿਆਦਾ ਪਿਆਰ ਕਰਦਾ ਤੂੰ ਵੀ ਬਹੁਤ ਇੱਕ ਦੁਨੀਆ ਨੂੰ ਸੌਣਾ ਹਨਾ ਇੱਥੇ ਯਾਰ ਕਥਾਰ ਤੋਂ ਨੀ ਬੈਠਾਂਗੇ ਉੱਥੇ ਨਹੀਂ ਬਹਿੰਦੇ ਬਿ ਟਾਈਮ ਤੇ ਚੱਲਾਂਗੇ ਤਿਆਰ ਕੈਸ ਟਾਈਮ ਲੱਗੇ ਉਹਨਾਂ ਭਾਂਡੇ ਯਾਰ ਆਏ ਉਹ ਡੀਜੇ ਇਹ ਲੋਟ ਕਰੀਏ ਨੇ ਪਹਿਲਾਂ ਅਗਲਾ ਬੈਠਾ ਹੁੰਦਾ ਮੂਰੇ ਬੈਠਾਂਗੇ ਫਿਰ ਆਣੀ ਮਿਲਣਾ ਸਾਡੀ ਦੇਣ ਸਮਾਜ ਨੂੰ ਤੂੰ ਐਂ ਦਾਦਾ ਯਾਰ ਲੱਖਾਂ ਹੀ ਚੀਜ਼ਾਂ ਸੀ ਆਪਦੇ ਬੰਦਿਓ ਕੋਸ਼ਿਸ਼ ਕਰਦੇ ਆਂ ਵੀ ਸਮਾਜ ਨੂੰ ਦੇ ਕੇ ਚੱਲੀਏ ਜੇ ਅਸੀਂ 100 ਦੇ ਵਿੱਚੋਂ 5% ਗਲਤ ਦੀਨੇ ਆ ਤਾਂ 95 ਸਾਡੀ ਦੇਣ ਵੀ ਸਮਾਜ ਨੂੰ ਹੈਗੀ ਆ ਆਉਣ ਵਾਲੇ ਮਹੀਨਿਆਂ ਤੋਂ ਮਹੀਨੇ ਚ ਜਮਾ ਨਰੋਲ ਪਰਿਵਾਰ ਚ ਬਹਿ ਕੇ ਦੇਖਣ ਲਈ ਚੀਜ਼ਾਂ ਅਸੀਂ ਪੇਸ਼ ਕਰਾਂਗੇ ਬੇਟੀ ਉਹਦੀ ਹੂ 15 ਸਾਲਾਂ ਦੀ ਤੇ ਉਹ ਕਹਿੰਦਾ ਪੁੱਤ ਉਹ ਆ ਓਕਾ ਦੀ ਕੀ ਆ ਡੈਡੀ ਕਹਿੰਦਾ ਪੁੱਤਾ ਉਹ ਚੰਦ ਹੋਰੀ ਆ ਜਿਹੜੇ ਆਪਾਂ ਮੰਨ ਲਾ ਵੀ ਖੂਹਾਂ ਪੱਟਣ ਵਾਲੀ ਵੀਡੀਓ ਦੇਖਦੇ ਸੀ ਮਾਤਲ ਉਹਨੂੰ ਫਿਰ ਮੈਂ ਲੜਿਆ ਮੈਂ ਕਿਹਾ ਯਾਰ ਤੂੰ ਚਵਾਕਾਂ ਨੂੰ ਇਹ ਚੀਜ਼ ਕਿਉਂ ਦਿਖਾਉਣਾ ਫਿਰ ਉੱਥੋਂ ਮੈਨੂੰ ਠੇਸ ਲੱਗੀ ਯਾਰ ਮੈਂ ਕਿਹਾ ਜਦੋਂ ਬੱਚੇ ਵੀ ਦੇਖਦੇ ਹਨ ਵੀ ਸਾਨੂੰ ਚਾਹੀਦਾ ਬਦਲਾ ਕਰਕੇ ਸਾਰੀਆਂ ਓਮੇ ਕਰਾਂਗੇ ਪ੍ਰਮਾਤਮਾ ਕਿਰਪਾ ਕਰੇ ਸਾਨੂੰ ਅਕਲ ਬਖਸ਼ੇ ਗੁਰੂ ਮਹਾਰਾਜ ਉਹ ਚੀਜ਼ ਨਹੀਂ ਅਸੀਂ ਛੱਡ ਕੇ ਤਾਂ ਗੁਰੂਆਂ ਨੂੰ ਯਾਦ ਕਰਕੇ ਵੀ ਚੰਗੀ ਚੀਜ਼ ਇੱਕ ਲੈ ਕੇ ਅੱਗੇ ਤਾਂ ਅਸੀਂ ਮੰਨਦੇ ਵੀ ਗੁਰੂਆਂ ਨੂੰ ਮੰਨਦੇ ਹਣਾ ਤੇ ਅਸੀਂ ਉੱਚੀ ਉੱਚੀ ਵਾਹਿਗੁਰੂ ਬੋਲਣ ਦੇ ਨਾਲੋਂ ਤਾਂ ਇੱਕ ਚੰਗਾ ਉਹਦਾ ਗੁਣ ਪੈਦਾ ਕਰ ਗਏ ਬਹੁਤ ਅੱਛਾ ਬਾਬੇ ਉਹ ਇੱਕ ਆਪਣਾ ਮਿੱਤਰ ਸਾਥੀ ਚਾਹ ਲੈਣ ਗਿਆ ਤੇ ਅੱਛਾ ਚੰਦ ਮੇਰੀ ਗੱਲ ਸੁਣੋ ਇਹ ਜਿਹੜੀਆਂ ਥੋੜੀਆਂ ਤੁਸੀਂ ਗੱਲਾਂ ਬਾਤਾਂ ਕਰਦੇ ਹੋ ਇਹਦਾ ਯਾਰ ਸਮਾਜ ਤੇ ਬੁਰਾ ਅਸਰ ਪੈਂਦਾ ਜਵਾਕਾਂ ਤੇ ਥੋੜੀਆਂ ਗਾਲਾਂ ਦਾ ਜਿਹੜੇ ਨੌਜਵਾਨ ਛੋਟੇ ਬੱਚੇ ਆ ਤੁਸੀਂ ਉਹਨਾਂ ਤੇ ਉਹਨਾਂ ਤੇ ਤਾਂ ਫਿਰ ਮਾੜਾ ਅਸਰ ਪੈਂਦਾ ਉਹ ਥੋੜੀਆਂ ਗਾਲਾਂ ਦਾ ਨਹੀਂ ਨਹੀਂ ਭਾਈ ਇਹ ਚੀਜ਼ ਦਾ ਕੋਈ ਮਾੜਾ ਅਸਰ ਨਹੀਂ ਮਾੜਾ ਅਸਰ ਤਾਂ ਪੈਣ ਵਾਲੀਆਂ ਚੀਜ਼ਾਂ ਦਾ ਨਹੀਂ ਪੈਂਦਾ ਜੇ ਆਪਾਂ ਸੋਚ ਗਏ ਵੀ ਜਿਹੜੇ ਗਾਣੇ ਚੜਦੇ ਤੋਂ ਚੜਦੇ ਡਾਂਗਾ ਛੋਟੀਆਂ ਵਾਲੇ ਆਸ਼ਕੀ ਵਾਲੇ ਤੇ ਜਾਂ ਹੋਰ ਚੀਜ਼ਾਂ ਦਾ ਜਦੋਂ ਉਹਨਾਂ ਦਾ ਨਹੀਂ ਪਿਆ ਸਾਡਾ ਕੀ ਪੈਣਾ ਬਾਕੀ ਚੰਗੀ ਗੱਲ ਤੂੰ ਐ ਲਾ ਲਾ ਕਿਥੇ ਲਾਲਾ ਕੋਈ ਚੰਗੀ ਗੱਲ ਕਰ ਲਾ ਕਿਥੇ ਕੋਈ ਚੰਗੀ ਗੱਲ ਦਾ ਮਤਲਬ ਹੀ ਗਿਆਨ ਹੋਈ ਜਾਂਦਾ ਕਿਤੇ ਹਨਾ ਕੋਈ ਇੱਕ ਤਾਂ ਉਹ ਲਾਲਾ ਉੱਥੇ ਲੋਕ ਖੜਦੇ ਨਹੀਂ ਹੱਥ ਬੰਨ ਕੇ ਖੜਾਉਣੇ ਪਹਿਣਗੇ ਤੂੰ ਕੋਈ ਇੱਥੇ ਕਿਤੇ ਕੱਠ ਵਾਠ ਆਪਣਾ ਚੰਗੀ ਗੱਲ ਕਰਦੇ ਕੋਈ ਨਹੀਂ ਜਾਂਦਾ ਆਰਕੈਸਟਰ ਲੱਗੀਆਂ ਭੈਂਡੇ ਯਾਰ ਉੱਥੋਂ ਹਲਦੇ ਨਹੀਂ ਅੱਥੀ ਬੈਠੇ ਰਹਿਣਗੇ ਆ ਮਸਕੀਨ ਜੀ ਦੀ ਕਥਾ ਕੌਣ ਸੁਣਦਾ ਸੁਣਦੇ ਵੀ ਕਥਾ ਜੱਛ ਮਾਰੇ ਪਾਸੇ ਕਿਉਂਕਿ ਛੇਸ਼ਟਮ ਜਿਹੜਾ ਕਾਲ ਯੁਗ ਮਹਾਰਾਜ ਨੇ ਸਾਜਿਆ ਗਰਵਾਣੀ ਦੇ ਰਾਹੀ ਦੱਛੇ ਕਾਲਜੋਗ ਆਉਣਾ ਉਹ ਸ਼ੁਰੂ ਹੋ ਗਿਆ ਮਾਰੇ ਪਾਸੇ ਹੋ ਗਿਆ ਮਾਰੇ ਪਾਸੇ ਲੋਕ ਜਾ ਕੇ ਖੋਚਨੇ ਜਾਦੇ ਬਾਕੀ ਬਈ ਰੰਜੇਵੇਂ ਕੰਮ ਕਰ ਇਹ ਜੋ ਹੋਗੇ ਨਾ ਵੀ ਬੰਦੇ ਨੂੰ ਇੱਕ ਤਾਂ ਟੈਨਸ਼ਨਾਂ ਹੋ ਗਈਆਂ ਇੱਕ ਹਰੇਕ ਬੰਦੇ ਨੂੰ ਆ ਮੋਬਾਈਲਾਂ ਨੇ ਜਾਂ ਪੜ੍ਹਾਈ ਨੇ ਕਹਿ ਲੀ ਗੇ ਗਿਆਨ ਇੰਨਾ ਦੇਤਾ ਹਰੇਕ ਗੁਣੇ ਬੰਦੇ ਨੂੰ ਆ ਆਪਦੇ ਨਾਲੋਂ ਔਕਾਤ ਨਾਲੋਂ 10 ਗੁਣੇ ਗਿਆਨ ਜ਼ਿਆਦਾ ਆ ਬੰਦੇ ਨੂੰ ਬੰਦਾ ਦੇਖ ਕੇ ਕਿਲੋਮੀਟਰ ਤੋਂ ਸਕੈਨ ਕਰ ਦੂਗਾ ਇੰਨੀ ਔਕਾਤ ਆ ਖਾਂਦਾ ਪੀਂਦਾ ਇਹ ਚੀਜ਼ਾਂ ਹੋ ਗਿਆ ਹੁਣ ਤਾਂ ਕਰਕੇ ਅਗਲਾ ਕਹਿੰਦਾ 10 ਮਿੰਟ ਅੱਛ ਖੇਡ ਲਾਂਗੇ ਯਾਰ ਇਹ ਚੀਜ਼ਾਂ ਨੇ ਅਸਰ ਉਸਰ ਤੱਕ ਕਿੰਨੀ ਕਿਸੇ ਨੂੰ ਕੋਈ ਚੰਗੀ ਗੱਲ ਦਾ ਜ਼ਰਾ ਨਾ ਅਜ ਮੰਨੇ ਨਾ ਕੱਲ ਮੰਨੇ ਕੱਲ ਨਹੀਂ ਮੰਦੀ ਹਰੇਕ ਨੇ ਜਿਹੜੀ ਚੰਗੀ ਫੋਟਾ ਮਤਲਬ ਕਹਿਣ ਦਾ ਇਹ ਵੀ ਜਦੋਂ ਚੰਗੀਆਂ ਗੱਲਾਂ ਅਸਨ ਨਹੀਂ ਪੈਂਦਾ ਤਾਂ ਮਾੜੀਆਂ ਮਾੜੀਆਂ ਕਿੱਥੋਂ ਬੂ ਹੈ ਸਵੇਰੇ ਸ਼ਾਮ ਗੁਰਬਾਣੀ ਚੱਲਦੀ ਹੈ ਉਹਦਾ ਨਹੀਂ ਪੈਂਦਾ ਕਥਾਂ ਕਰਦੇ ਆ ਗਿਆਨੀ ਜੀ ਵਿਦਵਾਨ ਉਹਨਾਂ ਦਾ ਨਹੀਂ ਪੈਂਦਾ ਫਿਰ ਸਾਡੀਆਂ ਗੱਲਾਂ ਦਾ ਕਿਉਂ ਮੰਨਦਾ ਹੁਣ ਤੂੰ ਅਛੇ ਚੂ ਗੱਲ ਇਹ ਲੈ ਲੈਨੇ ਆਪਾਂ ਵੀ ਕੋਈ ਰੱਬ ਨਾ ਕਰੇ ਘਾਟ ਨਾ ਬਾਪਰ ਦੀ ਆਪਣੇ ਪੋਗ ਹੁੰਦੇ ਆ ਹਨਾ ਮਰਗਰ ਦੇ ਪੋਗ ਲਾਲਾ ਜਾਂਦੇ ਕੱਠ ਵਾਠ ਨਾਲ ਕਥਾ ਕੀਤੇ ਹੁੰਦੇ ਆ ਆਪਣੇ ਰਿਸ਼ਤੇਦਾਰ ਜਾਂ ਯਾਰ ਮਿੱਤਰ ਆਹ ਦੇਖਣਗੇ ਵੀ 1 ਵਜ ਗਿਆ ਭੋਗ ਦੇ ਨੇੜੇ ਆਰਦਾਸ ਵੇ ਲੈ ਜਾਣਗੇ ਦੇਗ ਬੰਦਰ ਵੇ ਪਹਿਲਾਂ ਨਹੀਂ ਅਗਲਾ ਕੋਨਾ ਉੱਥੇ ਯਾਰ ਕਥਾਰ ਸੁਣੀ ਬੂ ਬੈਠਾਂਗੇ ਉੱਥੇ ਨਹੀਂ ਬੈਠਦੇ ਬਿ ਟਾਈਮ ਤੇ ਚੱਲਾਂਗੇ ਤਿਆਰ ਕਰ ਇਸ ਟਾਈਮ ਲੱਗੇ ਉਹਨੂੰ ਭਾਂਡੇ ਯਾਰ ਜੇ ਉਹ ਡੀ ਜੇ ਲੋਟ ਕਰੀਏ ਨੇ ਪਹਿਲਾਂ ਅਗਲਾ ਬੈਠਾ ਹੁੰਦਾ ਮੂਰੇ ਬੈਠਾਂਗੇ ਫਿਰ ਆਣੀ ਮਿਲਣਾ ਵਿਆਹ ਚ ਅੱਗ ਮਚਾ ਦੇ ਚਲਾ ਦੇ ਖੇਟੀ ਚਲਾ ਦੇ ਗਾਣੇ ਲਵਾਉਂਦੇ ਆ ਆ ਲਾ ਦੇ ਆ ਲਾ ਦੇ ਅੱਗ ਮਚਾ ਦਿੰਦੇ ਜਿਵੇਂ ਮੈਂ ਹਸਾਉਣਾ ਲੋਕਾਂ ਨੂੰ ਹਣਾ ਤੁਸੀਂ ਮੈਨੂੰ ਹਸਾਉਣਿਓ ਤੇ ਇਹ ਮੈਂ ਤੁਹਾਨੂੰ ਐ ਪੁੱਛਾਂ ਵੀ ਤੁਹਾਡੀ ਸਮਾਜ ਨੂੰ ਦੇਣ ਕੀ ਹੈ ਕੀ ਦੇਣਾ ਹਾਂਜੀ ਦੇਣ ਬਹੁਤ ਵੱਡੀ ਆ ਬਾਈ ਕੀ ਦੇਣਾ ਤੁਹਾਡੀ ਸਾਡੀ ਦੇਣ ਸਮਾਜ ਨੂੰ ਤੂੰ ਐ ਦਾਦਾ ਇੱਕ ਤਾਂ ਪਹਿਰਾਵਾ ਬੁੜਿਆਂ ਵਾਲਾ ਚਾਦਰੇ ਕੁਰਤੇ ਉਹਨਾਂ ਲਈ ਪੀੜ੍ਹੀਆਂ ਨੂੰ ਦੇਖਣ ਨੂੰ ਪਤਾ ਲੱਗੂ ਬਿਹਾ ਚਾਦਰੇ ਕੁਰਤੇ ਸਾਡੀ ਸਭਤਾ ਸੀ ਹੂੰ ਦੂਜੀ ਗੱਲ ਜਿਹੜੀ ਸਾਡੀ ਬੋਲੀ ਆ ਸਿੱਧੀ ਭਾਸ਼ਾ ਪੰਜਾਬੀ ਠੇਠ ਮਾਲਵੇ ਦੀ ਇਹ ਆਉਣ ਵਾਲੀ ਪੀੜ੍ਹੀ ਚਾਹੇ ਪਿਆਰੂ ਮੋਬਾਈਲਾਂ ਦੇ ਵਿੱਚ ਹੈ ਨੈਟ ਦੇ ਉੱਤੇ ਵੀ ਸਾਡੀ ਭਾਸ਼ਾ ਅਸਲ ਆ ਸੀ ਜਿਹੜੇ ਬੰਦੇ ਬੋਲ ਰਹੇ ਆ ਦੂਜੀ ਗੱਲ ਜਿਹੜੇ ਅਸੀਂ ਦੇ ਵਿੱਚ ਰੂੜੀਆਂ ਘਰ ਪੁਰਾਣੇ ਮੋਟਰਾਂ ਟਰੈਕ ਤੇ ਚੀਜ਼ਾਂ ਫਿੱਟ ਕਰਤੀਆਂ ਇਹ ਚੀਜ਼ਾਂ ਦੇਖਣ ਨੂੰ ਮਿਲਦੀਆਂ ਹੀ ਪੁਰਾਣਾ ਪੰਜਾਬ ਆ ਸੀ ਜਾਂ ਸਾਡੇ ਬੁੜੇ ਕਿਵੇਂ ਇੱਕੇ ਨਾਲ ਰਹਿੰਦੇ ਸੀ ਕਿਵੇਂ ਭਾਈ ਆਪ ਚ ਲੜ ਪੈਂਦੇ ਸੀ ਫਿਰ ਬੋਲ ਪੈਂਦੇ ਸੀ ਕਿੰਨਾ ਪਿਆਰ ਸੀ ਹਣਾ ਇਹ ਚੀਜ਼ਾਂ ਮੰਨ ਲਾ ਵੀ ਕੈਲ ਗਏ ਯਾਰ ਲੱਖਾਂ ਹੀ ਚੀਜ਼ਾਂ ਅਸੀਂ ਆਪਦੇ ਬੰਨਿਓ ਕੋਸ਼ਿਸ਼ ਕਰਦੇ ਆਂ ਵੀ ਸਮਾਜ ਨੂੰ ਦੇ ਕੇ ਚੱਲੀਏ ਚੱਲ ਇੱਕ ਪਾਸੇ ਹਰੇਕ ਚੀਜ਼ ਦਾ ਮਾੜਾ ਪੱਖ ਵੀ ਹੁੰਦਾ ਇੱਕ ਪਾਸੇ ਚੰਗਾ ਪੱਖ ਵੀ ਹੁੰਦਾ ਰੁਪਏ ਦੇ ਦੋਨੇ ਪਾਸੇ ਇੱਕੋ ਜੀ ਨਹੀਂ ਹੁੰਦੇ ਕਦੋਂ ਟਾਸ ਕਰ ਲਈ ਤੇ ਕਦੇ ਉਹ ਆਊ ਕਦੇ ਉਹ ਆਊ ਹਣਾ ਇੱਕੋ ਜੇ ਤਾਂ ਨਹੀਂ ਹੁੰਦੇ ਪਰ ਆਇਆ ਕੋਸ਼ਿਸ਼ ਜੇ ਅਸੀਂ 100 ਦੇ ਵਿੱਚੋਂ 5% ਗਲਤ ਦੇਨੇ ਆ ਤਾਂ 95 ਸਾਡੀ ਦੇਣ ਵੀ ਸਮਾਜ ਨੂੰ ਹੈਗੀ ਆ ਹਾਂਜੀ ਗੱਲ ਵੀ ਤੁਸੀਂ ਹਸਾਉਣੇ ਵੀ ਹਨ ਆਪਾਂ ਵੀ ਹਰੇਕ ਬੰਦੇ ਦੇ ਦਿਮਾਗ ਤੇ ਸਟ੍ਰੈਸ ਟੈਨਸ਼ਨ ਹੈ ਆਪਣੇ ਵੀਡੀਓ ਦੇਖਦੇ ਆਪਣੀਆਂ ਤੇ ਉਹਨਾਂ ਦਾ ਉਹ ਘਰ ਜਾਂਦਾ ਟੈਨਸ਼ਨ ਇਹ ਵੀ ਦੇਣਾ ਇੱਕ ਬਹੁਤ ਵੱਡੀ ਗੱਲ ਆ ਬਾਈ ਹਸਾਉਣਾ ਹਨਾ ਜੈਨੇ ਲੋਕ ਹਸਾਉਣਾ ਹਾਂ ਜੈਨੇ ਲੋਕ ਜੁੜੇ ਨੇ ਤਾਂ ਕਿਸੇ ਗੱਲ ਤੋਂ ਜੁੜੇ ਨੇ ਬਾਹਰੋਂ ਬਹੁਤ ਫੋਨ ਆਉਂਦੇ ਆ ਉਹ ਕਿਹੜੀ ਸਟੇਜ ਆ ਜਿੱਥੋਂ ਫੋਨ ਨਹੀਂ ਆਏ ਬਹੁਤ ਯਾਦੇ ਪਿਆਰ ਆ ਹਨਾ ਹਜੇ ਤੂੰ ਐ ਲਾਲਾ ਮਾੜੀ ਦੇਣ ਤੱਕ ਆਲਾ ਸਾਨੂੰ ਨਾ ਬੁੜੀਆਂ ਦੇ ਫੋਨ ਵੀ ਆਉਂਦੇ ਆ ਵੀ ਬਾਈ ਜੇ ਤੁਸੀਂ ਮਾੜੀਆਂ ਆ ਗਾਲਾਂ ਕਟਾ ਦਿਓ ਸਾਨੂੰ ਸੰਗ ਜੀ ਆਉਂਦੇ ਵੀ ਛੋਟੀਆਂ ਫਿਲਮਾਂ ਦੇਖੇ ਬਿਨਾਂ ਦੇ ਚਰਤਾ ਕਿੰਨੀ ਬੋਲੀ ਜਾਉਗੀ ਨਾ ਦੇਖੋ ਕਹਿੰਦੀਆਂ ਬਾਈ ਅਸੀਂ ਦੇਖਦੀਆਂ ਪਰ ਐ ਅਸੀਂ ਪਰਿਵਾਰ ਚ ਬਹਿ ਕੇ ਦੇਖ ਲਿਆ ਕਰਗੇ ਵੀ ਕਈ ਵਾਰੀ ਸੰਗ ਜੀ ਆਏ ਨਹੀਂ ਤੁਸੀਂ ਗਾਲ ਕੱਢਦੇ ਕਸੂਤੀ ਉਹ ਅਸੀਂ ਮੱਥ ਕੇ ਨਹੀਂ ਕੱਢਦੇ ਸਾਡਾ ਮੱਥ ਹੀ ਇਹ ਜੋ ਮੱਲੋ ਮੂਰੀ ਨਿਕਲ ਜਾਂਦੀ ਹੈ ਜੇ ਅਸੀਂ ਕੱਟ ਲਾਉਣੇ ਦਾ ਬਾੜੇ ਲੱਗਦੇ ਆਪ ਖੇਤ ਚ ਬੈਠੇ ਹੁੰਨੇ ਤਾਂ ਬਣਾਉਣ ਦਾ ਵੀ ਨਿਕਲ ਹੀ ਜਾਂਦੀ ਹੈ ਹੌਲੀ ਹੌਲੀ ਪਰ ਕੋਚਾ ਸਾਡੀ ਤੇ ਸੁਨੇਹਾ ਵੀ ਅਸੀਂ ਦਿੰਨੇ ਆ ਸਾਰਿਆਂ ਨੂੰ ਸਾਡੇ ਪਿਆਰ ਕਰਨ ਵਾਲਿਆਂ ਨੂੰ ਵੀ ਘਟਾਵਾਂਗੇ ਆਉਣ ਵਾਲੇ ਮਹੀਨੇ ਤੋਂ ਮਹੀਨੇ ਚ ਜਮਾ ਨਰੋਲ ਪਰਿਵਾਰ ਚ ਬਹਿ ਕੇ ਦੇਖਣ ਲਈ ਚੀਜ਼ ਅਸੀਂ ਪੇਸ਼ ਕਰਾਂਗੇ ਉਹ ਪਿਆਰ ਕਰਕੇ ਲੋਕਾਂ ਨੇ ਜਿਹੜਾ ਵੀ ਇੰਨਾ ਪਿਆਰ ਕਰਦੇ ਆ ਸਾਨੂੰ ਹਨਾ ਬੁੜੀਆਂ ਵੀ ਪਿਆਰ ਕਰਦੇ ਆ ਹਨਾ ਅਸੀਂ ਭਾਈ ਤੂੰ ਯਕੀਨ ਮੰਨੇ ਚਾਰ ਪੰਜ ਦਿਨਾਂ ਦੀ ਗੱਲ ਅਸੀਂ ਝਨੀਰ ਖੜੇ ਕਿ ਨੇ ਯੂਰੋ ਬੰਦਿਆਂ ਨੇ ਸਾਨੂੰ ਸਿਆਣ ਲੈ ਕੇ ਕਿ ਚੰਦ ਆ ਮੈਂ ਕਿਹਾ ਬਾਈ ਹਾਂ ਉਹਨੇ ਫੋਟੋਆਂ ਫਟਵਾਇਆ ਖਿਚਾਇਆ ਕੋ ਨਾ ਕੁੜੀ ਬੇਟੀ ਉਹਦੀ ਉਹ 15 ਸਾਲਾਂ ਦੀ ਤੇ ਉਹ ਕਹਿੰਦਾ ਪੁੱਤਰੇ ਆ ਉਹ ਕਹਿੰਦੀ ਕੀ ਹੈ ਡੈਡੀ ਕੰਜਾ ਪੁੱਤਾ ਉਹ ਚੰਦ ਹੋਰੀ ਹੈ ਜਿਹੜੇ ਆਪਾਂ ਮੰਨ ਲਾ ਵੀ ਖੂਹਾਂ ਪੱਟਣ ਵਾਲੀ ਵੀਡੀਓ ਦੇਖਦੇ ਸੀ ਮਾਥਲ ਉਹਨੂੰ ਫਿਰ ਮੈਂ ਲੜਿਆ ਮੈਂ ਕਿਹਾ ਯਾਰ ਤੂੰ ਚਵਾਕਾਂ ਨੂੰ ਇਹ ਚੀਜ਼ ਕਿਉਂ ਦਿਖਾਉਣਾ ਉਹ ਕਹਿੰਦਾ ਬਾਈ ਜਿਹੜੀ ਵੀ ਚਲ ਕਿਤੇ ਨਾ ਕਿਤੇ ਤੁਸੀਂ ਗਲਤ ਵੀ ਗਾਲਾਂ ਕੱਢਣਾ ਕਹਿੰਦਾ ਪਰ ਜਿਹੜੀਆਂ ਛੋਟੀਆਂ ਵਿੱਚ ਵੀਡੀਓ ਜਿਵੇਂ ਖੁਈਆਂ ਵਾਲੀ ਹੋਰ ਕਹਿੰਦਾ ਯਾਰ ਨਾ ਮੈਂ ਜਿਹੜੀ ਦੇਖ ਪਹਿਲਾਂ ਆਪ ਸੁਣਦਾ ਜਿਹੜੀਆਂ ਲੱਗੇ ਦਿਖਾਉਣ ਵਾਲੀ ਮੈਂ ਬੱਚਿਆਂ ਨੂੰ ਦਿਖਾਉਣਾ ਵੀ ਪੁੱਤ ਪੁਰਾਣਾ ਪੰਜਾਬ 50 ਸਾਲ ਪਹਿਲਾਂ ਆ ਬੁੜੇ ਗੱਲਾਂ ਕਰਦੇ ਆਏ ਆਪਹਰਾਵਾ ਸਿਆ ਚੀਜ਼ਾਂ ਕਹਿੰਦਾ ਮੈਂ ਇਹਨਾਂ ਨੂੰ ਦਿਖਾਉਣਾ ਵੀਡੀਓ ਫਿਰ ਉੱਥੋਂ ਮੈਨੂੰ ਠੇਸ ਲੱਗੀ ਯਾਰ ਮੈਂ ਕਹਿੰਦਾ ਜਦੋਂ ਬੱਚੇ ਵੀ ਦੇਖਦੇ ਨਾ ਵੀ ਸਾਨੂੰ ਚਾਹੀਦਾ ਬਦਲਾ ਕਰਕੇ ਇਹਦਾ ਮਤਲਬ ਤੁਸੀਂ ਆਉਣ ਵਾਲੇ ਟਾਈਮ 'ਚ ਕਰੋਗੇ ਉਹ ਚੀਜ਼ ਤੋਂ ਮੈਨੂੰ ਠੇਸ ਲੱਗੀ ਦੋਨੇ ਬੱਚੇ ਨੂੰ ਸੱਜਾ ਪਰਿਵਾਰਕ ਮ ਫੇ ਚੱਲ ਵੀ ਨਾਲ ਭਵੇਂ ਗਾਲਾਂ ਵਾਲੀਆਂ ਵੀ ਚੱਲੀ ਜਾਂਨ ਨਾਲ ਪਰਿਵਾਰਕ ਵੀ ਹੋਣ ਵੀ ਜਿਵੇਂ ਉਹ ਬੰਦੇ ਨੇ ਕਿਹਾ ਵੀ ਪਹਿਲਾਂ ਮੈਂ ਆਪ ਦੇਖਦਾ ਵੀ ਉਦਾਂ ਦੀਆਂ ਵੀ ਹੋਣ ਹਾਂ ਨਹੀਂ ਉਹ ਸਾਰੀਆਂ ਉਵੇਂ ਕਰਾਂਗੇ ਪਰਮਾਤਮਾ ਕਿਰਪਾ ਕਰੇ ਸਾਨੂੰ ਅਕਲ ਬਖਸ਼ੇ ਗੁਰੂ ਮਹਾਰਾਜ ਤੇ ਆ ਬਾਬਿਆਂ ਦੇ ਦਿਨ ਚੱਲੀ ਜਾਂਦੇ ਹਨ ਤੇ ਪਰਮਾਤਮਾ ਸਾਡੇ ਦੇ ਪੱਖਸ਼ ਚ ਕਰੇ ਇਸੇ ਮਹੀਨੇ ਚ ਕੋਸ਼ਿਸ਼ ਕਰਕੇ ਅਸੀਂ ਵੀ ਲਾਗੂ ਉਹ ਚੀਜ਼ ਕਰ ਦਗੇ ਵਧ ਗਿਆ ਇੱਕ ਬਹੁਤ ਸੋਹਣੀ ਗੱਲ ਹੈ ਕਿਉਂਕਿ ਫਿਰ ਲੋਕ ਤੁਹਾਨੂੰ ਬਹੁਤ ਜ਼ਿਆਦਾ ਪਿਆਰ ਕਰਨ ਵੀ ਕਰਦੇ ਫਿਰ ਫਿਰ ਬੁਰਗਾਂ ਵੀ ਕਰਨੀਆਂ ਉਹ ਸਾਰੀਆਂ ਹੀ ਕਹਿੰਦੀਆਂ ਮਣਾ ਮੂਹੀ ਜਿਵੇਂ ਮੇਰੇ ਨਾਲ ਫੋਲੋਅਰ ਬੁਢੀਆਂ ਵੀ ਐ ਕੁੰਡਾ ਵੀ ਐ ਸਾਰਾ ਸਾਰਾ ਪਰਿਵਾਰ ਕਿਉਂਕਿ ਮੈਂ ਗਾਲਾਂ ਗੁਲਾਤ ਨਹੀਂ ਕੱਢਦਾ ਹੈ ਨਾ ਵੀ ਤੇ ਜੇ ਤੁਸੀਂ ਉਹ ਕਿਉਂਕਿ ਤੇ ਤੁਹਾਨੂੰ ਵੀ ਫਿਰ ਮਣਾ ਮੂਹੀ ਪਿਆਰ ਮਿਲੂਗਾ ਕਿਉਂਕਿ ਤੁਸੀਂ ਪਹਿਰਾਵਾ ਤੁਹਾਡੇ ਜਿਹੜੇ ਚੰਦ ਇਨਾਮ ਹੈ ਬਿਓਰ ਗਾਲ ਸਾਰਾ ਕੁਝ ਸੋ ਜੇ ਆਪਾਂ ਦੇਖੀ ਜਈ ਜਿਹੜੀ ਤੁਸੀਂ ਕਿਹਾ ਵੀ ਆਹ ਦੇਣ ਹੈ ਨਾ ਉਹ ਵਾਕੇ ਦੇਣ ਹੈਗੀ ਵੀ ਹੈ ਹਾਂਜੀ ਹਾਂਜੀ ਕਿਉਂਕਿ ਇਸ ਚੀਜ਼ ਨਾਲ ਲੋਕ ਟੁੱਟ ਕੇ ਵੀਡੀਓ ਬਣਾਉਂਦੇ ਹੈਗੇ ਜਿਹੜੇ ਮੈਂ ਨਹੀਂ ਦੇਖਿਆ ਵੀ ਕੋਈ ਜੇ ਕੋਈ ਹੋਇਆ ਤਾਂ ਠੀਕ ਹੈ ਪਰ ਗਿਣਵੇਂ ਬੰਦੇ ਐ ਵੀ ਕੋਈ ਐ ਥੋੜਾ ਤਾਨੂੰ ਤਾਂ ਹੀ ਪਿਆਰ ਕਰਦਿਆ ਜਿਵੇਂ ਤੇਰੀ ਜਿਹੜੀ ਤੋਰ ਐ ਤੇਰਾ ਜਿਹੜਾ ਪਹਿਰਾਵ ਐ ਬੋਲੀ ਠੇਠ ਉਹ ਬਈ ਪਿਆਰ ਕਰਦੇ ਵਾਕਈ ਸੋ ਭਰਾਵਾਂ ਨਾਲ ਗੱਲਬਾਤ ਕਿਦਾਂ ਲੱਗੀ ਚੰਗੀ ਲੱਗੀ ਸ਼ੇਅਰ ਕਰ ਦਿਓ ਤੇ ਬੰਤ ਚੰਦ ਤੁਸੀਂ ਮਿਲੇ ਪਿਆਰ ਬਗਛੇ ਗੱਲਾਂ ਬਾਤਾਂ ਹੋਈਆਂ ਤੁਹਾਡਾ ਬਹੁਤ ਬਹੁਤ ਧੰਨਵਾਦ ਦਿলো ਤੇ ਹਾਂ ਆਪਾਂ ਫੇਰ ਵੀ ਗੱਲਾਂ ਬਾਤਾਂ ਕਰਦੇ ਰਹਾਂਗੇ ਤੇਰੇ ਵੀ ਭਾਈ ਅਸੀਂ ਸੰਤੋਖੇ ਫੈਨ ਆ ਸਾਡਾ ਭਾਈ ਆ ਵੱਡਾ ਤੈਨੂੰ ਹੀ ਬਹੁਤ ਜ਼ਿਆਦਾ ਪਿਆਰ ਕਰਦਾ ਤੂੰ ਵੀ ਬਹੁਤ ਇੱਕ ਦੁਨੀਆ ਨੂੰ ਸੋਹਣਾ ਹੈ ਨਾ ਤੇ ਹਰ ਇੱਕ ਗੱਲ ਤੇਰੀ ਪੋਜੀਟਿਵ ਹੁੰਦੀ ਆ ਵੀ ਆਏ ਨਹੀਂ ਕੋਈ ਗਾਲ ਕੋਈ ਪਤ ਗਿਆ ਇੱਕ ਸੁੱਧ ਪਾਸ਼ਾ ਦੇ ਵਿੱਚ ਬਣਾਉਣਾ ਪ੍ਰਮਾਤਮਾ ਤੈਨੂੰ ਵੀ ਚੜ੍ਹਦੀ ਕਲਾ ਬਗਛੇ ਤੇ ਅਸੀਂ ਆਹ ਗੁਰੂਆਂ ਦੇ ਦਿਨਾਂ ਦੇ ਵਿੱਚ ਪੋਦੇ ਮਹੀਨੇ ਦੇ ਵਿੱਚ ਇੱਕ ਪਾਰਨਵੀ ਕਰਦੇ ਆ ਜੇ ਸਾਥੋਂ ਪੂਰਾ ਉਤਰ ਜਾਏ ਮਹਾਰਾਜ ਜੀ ਕਿਰਪਾ ਕਰੇ ਵੀ ਜਿਹੜੀਆਂ ਸਾਡੇ ਕੋਲੇ ਕੋਈ 150 ਫਿਲਮ ਬਣੀ ਪਈ ਹੈ ਕੋਈ ਗਾਲ ਗੋਟ ਹੈਗਾ ਉਹ ਤਾਂ ਚੱਲ ਅਸੀਂ ਪਾਵਾਂਗੇ ਹਨਾ ਪਰ ਅਸੀਂ ਜਿਵੇਂ ਕਹਿੰਦੇ ਲੋਕਾਂ ਨੂੰ ਉੱਚੀ ਵਾਹਿਗੁਰੂ ਬੋਲਣ ਦੇ ਨਾਲ ਵੀ ਵਾਹਿਗੁਰੂ ਵਾਹਿਗੁਰੂ ਕਰੋ ਵੀ ਅਸੀਂ ਕੋਈ ਇੱਕ ਚੰਗੀ ਚੀਜ਼ ਉਹਦੇ ਵਿੱਚ ਪੇਸ਼ ਕਰਕੇ ਪੋਦੇ ਮਹੀਨੇ ਗੁਰਗਾਂ ਨੂੰ ਜੇ ਅਸੀਂ ਜਹਾਜ਼ ਕਰਦੇ ਆ ਨਾ ਤਾਂ ਅਸੀਂ ਕਾਬਦੀ ਜਿਹੜੀ ਚੀਜ਼ ਆ ਵੀ ਉਹ ਪੋਇਟਪਲੇ ਪਾਸੇ ਜਿਹੜੀ ਸਾਡਾ ਕੋਈ ਗੰਧ ਭਰਿਆ ਸਾਡੇ ਅੰਦਰ ਜਾਂ ਕੋਈ ਨੈਗੇਟਿਵ ਆ ਉਹ ਚੀਜ਼ ਨੂੰ ਅਸੀਂ ਛੱਡ ਕੇ ਤਾਂ ਗੁਰੂਆਂ ਨੂੰ ਯਾਦ ਕਰਕੇ ਵੀ ਚੰਗੀ ਚੀਜ਼ ਇੱਕ ਲੈ ਕੇ ਅੱਗੇ ਤਾਂ ਅਸੀਂ ਮੰਨਦੇ ਵੀ ਗੁਰੂਆਂ ਨੂੰ ਮੰਨਦੇ ਆ ਹਨ ਤੇ ਅਸੀਂ ਉੱਚੀ ਉੱਚੀ ਵਾਹਿਗੁਰੂ ਬੋਲਣ ਦੇ ਨਾਲੋਂ ਤਾਂ ਇੱਕ ਚੰਗਾ ਉਹਦਾ ਗੁਣ ਪੈਦਾ ਕਰ ਗਿਆ ਬਹੁਤ ਸੁਣੀ ਗੱਲ ਹੈ ਸੋ ਬਹੁਤ ਸੁਣੀ ਗੱਲ ਬਾਤ ਹੋਈ ਹੈ ਭਰਾਵਾਂ ਨਾਲ ਚੰਗੀ ਲੱਗੀ ਸ਼ੇਅਰ ਕਰ ਦਿਓ ਸੋ ਜਉਂਦੇ ਵਸਦੇ ਰਹੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ